किसी बस में एक मनुख का बटुआ डिग पिया कनैक्टर हथाया कनैक्टर साधा कह लगे भले बस में किसी का बटुआ डिग पे आ। कोई अपनी निशानी दस के लिजा सद एक बजुर्ग उठिया साधा जहा कह लगे पुत्र बटुआ मेरा कह लगे बापू तेरा हुआ भी बड़ा ਗਰੀਬੀ ਦੀ ਅਵਸਥਾ ਵਾਲਾ ਕਿਤੇ ਗਲਤ ਨਾ ਲੈ ਜਾਏ ਮੈਨੂੰ ਦੱਸ ਪਹਿਲਾਂ ਇਹਦੀ ਨਿਸ਼ਾਨੀ ਕੀ ਹੈ ਕਹਿੰਨ ਲੱਗੇ ਪੁੱਤੇ ਦੇ ਚਿਕ ਸ਼ਬਦ ਲਿਖ ਕੇ ਪਾਇਆ ਹੋਇਆ ਔਖੀ ਕੜੀ ਨਾ ਦੇਖਣ ਲਈ ਆਪਣਾ ਮਰਦ ਸੁਮਾਨੇ ਉਹ ਕਹਿਣ ਲੱਗਿਆ ਇਹ ਵਾਕੂ ਬਟਵਾ ਦੇਖ ਕੇ ਕਹਿੰਨ ਲੱਗਾ ਗੱਲ ਤੇ ਠੀਕ ਹੈ ਪਰ ਮੈਂ ਇੱਕ ਗੱਲ ਪੁੱਛਾਂ ਬੰਦੇ ਦੀ ਜ਼ਿੰਦਗੀ ਨਾਲ ਹਾਲਾਤ ਬਦਲਦੇ ਨੇ ਜਦੋਂ ਕਦੇ ਜਵਾਨੀ ਪੈਰੇ 'ਚ ਹੁੰਦਾ ਹੈ ਸ ਵਿੱਚ ਘਰ ਵਾਲੀ ਦੀ ਫੋਟੋ ਜਾਂ ਘਰ ਵਾਲੇ ਦੀ ਫੋਟੋ ਹੁੰਦੀ ਹੈ ਪਰ ਜਦੋਂ ਵੱਡਾ ਹੁੰਦਾ ਹੈ ਉਦੋਂ ਆਪਣੀ ਧੀ ਦੀ ਜਾਂ ਆਪਣੇ ਪੁੱਤ ਦੀ ਫੋਟੋ ਹੁੰਦੀ ਹੈ ਜਦੋਂ ਕਦੇ ਹੋਰ ਬਡੇਰਾ ਹੋ ਜਾਂਦਾ ਹੈ ਉਹ ਆਪਣੇ ਪੁੱਤੇ ਦੀ ਜਾਂ ਪੋਤਰੀ ਦੀ ਫੋਟੋ ਪਾ ਕੇ ਕੋਲ ਰੱਖਦਾ ਪਰ ਮੈਂ ਹੈਰਾਨ ਵਿੱਚ ਸ਼ਬਦ ਪਾਇਆ ਗੁਰਬਾਣੀ ਦਾ ਕਿੱਡਾ ਗੁਰਮਖ ਹੈ ਉਹ ਕਹਿਣ ਲੱਗਿਆ ਸਰ ਵਿੱਚ ਗੁਰਮਖ ਬਣਾ ਦਿੱਤਾ ਮੇਰੇ ਪਰਿਵਾਰ ਨੇ ਕਹਿਣ ਲੱਗੇ ਉਹ ਕਿਵੇਂ ਕਹਿਣ ਲੱਗੇ ਪਤਿਆ ਇੱਕ ਦਿਨ ਭਾਣਾ ਵਰਤਿਆ ਮੇਰੇ ਲਾਲ ਵੀ ਮੈਂ ਸ਼ਖਤ ਬਿਮਾਰ ਹੋ ਗਿਆ ਸਾਂ ਬਹੁਤ ਬਿਮਾਰ ਹੋ ਗਿਆ ਸਾਂ ਮੈਂ ਆਪਣੇ ਪੁੱਤਰ ਨੂੰ ਬੇਨਤੀ ਕੀਤੀ ਪੁੱਤ ਵੇ ਇੱਕ ਕੰਮ ਕਰੀ ਜਿਤਨੀ ਜ਼ਮੀਨ ਜਾਇਦਾਦ ਹੈ ਉਹਦੇ ਵਿੱਚੋਂ ਜਿੰਨੀ ਵਿਕਦੀ ਹੈ ਤੂੰ ਵੇਚ ਦੇ ਪਰ ਮੈਨੂੰ ਇੱਕ ਡਾਕਟਰ ਬੁਲਾ ਕੇ ਚੰਗੀ ਕਰਾਂ ਦਿਖਾ ਦੇ ਮੈਨੂੰ ਭਾਵੇਂ ਮੌਤ ਦਾ ਹੀ ਟੀਕਾ ਦਵਾ ਦੇ ਮੇਰੇ ਕੋਲ ਦੁੱਖ ਨਹੀਂ ਜੇ ਚੱਲਿਆ ਜਾਂਦਾ ਪੁੱਤ ਵੇ ਮੇਰਾ ਇਲਾਜ ਕਰਵਾ ਪੁੱਤ ਉਸੇ ਵੇਲੇ ਗਿਆ ਪੁੱਤ ਉਸੇ ਵੇਲੇ ਗਿਆ ਜਦੋਂ ਬਹੁਤ ਹਾਲਤ ਕਮਜ਼ੋਰ ਸੀ ਉਹ ਇੱਕ ਬੈਗ ਪਕੜਿਆ ਹੋਇਆ ਇੱਕ ਬੜਾ ਸਿੱਧਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਚੰਗੇ ਕੱਪੜੇ ਪਹਿਨੇ ਹੋਏ ਤੇ ਉਹ ਆਇਆ ਤੇ ਉਹਨੇ ਆਖੇ ਮੇਰੇ ਮੈਂ ਸੋਚਿਆ ਸ਼ਾਇਦ ਡਾਕਟਰ ਆ ਗਿਆ ਮੈਂ ਆਪਣੀ ਬਾਹੂ ਉੱਚੀ ਕੀਤੀ ਤੇ ਮੇਰੀ ਨਬਜ਼ ਵੇਖੇਗਾ ਮੈਨੂੰ ਦੱਸੇਗਾ ਵੀ ਕੀ ਕੁਝ ਮੁਸ਼ਕਲ ਹੈ ਤੇ ਤੇਰਾ ਇੱਕ ਇਸ ਤਰ੍ਹਾਂ ਦੁੱਖ ਘਟ ਸਕਦਾ ਪਰ ਘਰਾਨੀ ਹੋਈ ਉਹਨੇ ਮੇਰਾ ਹੱਥ ਪਕੜ ਕੇ ਮੇਰਾ ਅੰਗੂਠਾ ਪਕੜ ਲਿਆ ਮੈਂ ਆਵਾਜ਼ ਮਾਰੀ ਉਹ ਭਲਿਆ ਜੇ ਨਬਜ਼ ਵੇਖਣੀ ਹੋਵੇ ਤੇ ਇਸ ਬਾਂਹ ਤੋਂ ਵੇਖੀ ਜਾਂਦੀ ਹੈ ਤੇ ਤੂੰ ਕਿਹੋ ਜਿਹਾ ਬੈਦ ਹਕੀਮ ਹੈ ਤੂੰ ਕਿਹੋ ਜਿਹਾ ਡਾਕਟਰ ਜਿਹੜਾ ਅੰਗੂਠਾ ਵੇਖ ਕੇ ਨਬਜ਼ ਵੇਖਣ ਲੱਗੇ ਸ਼ੈਤਨ ਨੂੰ ਭੁਲੇਖਾ ਲੱਗਦਾ ਉਹਨੇ ਅੱਗੇ ਜਵਾਬ ਦਿੱਤਾ ਕਹਿਣ ਲੱਗੇ ਬਾਪੂ ਮੈਂ ਕੋਈ ਡਾਕਟਰ ਨਹੀਂ ਐ ਮੈਂ ਕੋਈ ਵੈਦ ਹਕੀਮ ਨਹੀਂ ਐ ਫਿਰ ਤੂੰ ਕੌਣ ਐ ਕਹਿਣ ਲੱਗੇ ਮੈਨੂੰ ਤਾਂ ਬਲਾਕੇ ਲੈ ਕੇ ਆਏਵੇਂ ਤੇਰੇ ਪੁੱਤ ਤੇ ਬਾਪੂ ਸਾਡਾ ਚੜਾਈ ਕਰ ਚੱਲਿਆ ਬਾਅਦ ਵਿੱਚ ਜ਼ਮੀਨਾਂ ਜਾਂ ਇਲਾਦਾਂ ਦੇ ਝਗੜੇ ਹੋਣਗੇ ਤੇਰਾ ਤੇ ਗੂਠਾ ਤੋੜਨ ਵਾਸਤੇ ਆਇਆ ਮੈਂ ਤੇ ਵਕੀਲ ਐ ਮੈਨੂੰ ਨਹੀਂ ਪਤਾ ਕੀ ਕੁਝ ਕਹਿ ਕੇ ਲੈ ਕੇ ਆਏ ਨੇ ਪਰ ਮੈਨੂੰ ਤੇ ਵਕੀਲ ਦੇ ਤੌਰ ਤੇ ਲੈ ਕੇ ਆਏ ਨੇ ਮਤਾ ਤੂੰ ਅੱਜ ਦੀ ਰਾਤ ਕਿਤੇ ਅੱਖਾਂ ਮੀਟ ਜਾਏ ਤੇ ਤੇਰਾ ਅੰਗੂਠਾ ਨਾ ਹੁਣਾ ਚਾਹੁੰਦਾ ਮੈਂ ਉਸ ਦਿਨ ਬਾਪੂ ਨੂੰ ਪਤਾ ਲੱਗਿਆ ਕਹਿਣ ਲੱਗਿਆ ਪੁੱਤ ਵੇ ਮੈਂ ਵੀ ਬਣੇ ਲੋਕਾਂ ਦੇ ਬਟੂਏ ਵਿੱਚ ਫੋਟੋਆਂ ਰੱਖਦਾ ਹੁੰਦਾ ਸੱਟ ਕਰਕੇ ਜਾਣਿਓ ਜਦੋਂ ਮੇਰਾ ਕੋਈ ਸਾਥੀ ਨਾ ਬਣਿਆ ਅਚਾਨਕ ਰਹਿ ਦਾ ਸਭ ਦਾ ਪਾਠ ਸ਼ੁਰੂ ਹੋਇਆ ਤੇ ਉੱਥੇ ਰੱਬੀ ਬਾਣੀ ਦਾ ਹੁਕਮਨਾਮਾ ਲਿਆ ਔਖੀ ਕੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਮੈਂ ਮਾਨਕ ਦੇ ਚਰਨਾਂ ਵਿੱਚ ਅਰਦਾਸ ਕੀਤੀ ਉਹ ਸਈਆਂ ਅੱਜ ਤੱਕ ਪਤਾ ਨਹੀਂ ਸੀ ਲੱਗਿਆ ਮੌਤ ਦੇ ਬਿਸਤਰੇ ਤੇ ਪੈਨੂੰ ਪਤਾ ਲੱਗਿਆ ਇੱਕ ਤੂੰ ਹੈ ਜਿਹੜਾ ਕਦੇ ਔਖੀ ਕੜੀ ਨਹੀਂ ਦੇਖਣ ਦਿੰਦਾ ਅੱਜ ਮੇਰੀ ਬਾਹ ਪਕੜ ਓ ਮੈਨੂੰ ਕੂੜ ਦੇ ਰਿਸ਼ਤਿਆਂ ਦਾ ਪਤਾ ਲੱਗ ਗਿਆ ਸੱਚ ਕਰਕੇ ਜਾਣੇ ਉਹ ਪਤਾ ਨਹੀਂ ਕੀ ਪਾਣਾ ਵਰਤਿਆ ਔਖਦ ਆਏ ਰਾਤ ਵਿੱਚ ਆਪ ਖਲੋਇਆ ਕਹਿਣ ਲੱਗੇ ਜਦੋਂ ਰੱਬ ਆਪ ਖਲੋ ਗਿਆ ਦਵਾਈ ਵੀ ਲੱਗ ਗਈ ਮੈਂ ਮੁੜ ਕੇ ਦੇ ਅਰੋਗਤਾ ਦੀ ਦਾਤ ਮਿਲ ਗਈ ਮੈਂ ਜ਼ਮੀਨ ਦਾਤ ਤੇ ਉਹਨਾਂ ਨੂੰ ਦੇ ਦਿੱਤੀ ਐ ਲਓ ਤੁਸੀਂ ਭੁੱਖੇ ਹੋ ਜ਼ਮੀਨ ਜਾਇਦਾਦ ਤੇ ਲੈ ਲਓ ਪਰ ਉਸ ਦਿਨ ਤੋਂ ਬਾਅਦ ਮੈਂ ਉਹ ਹੁਕਮਨਾਮਾ ਲੈ ਕੇ ਆਪਣੇ ਮਟੂਏ ਵਿੱਚ ਰੱਖ ਲੈ ਇਹ ਨਹੀਂ ਮੇਰੀ ਜ਼ਿੰਦਗੀ ਦਾ ਸੱਚਾ ਸਾਥੀ ਬਣ ਲੈ ਬੇਨਤੀ ਕਰਾਂ ਗੁਰੂ ਕੇ ਪਿਆਰ ਵਾਲਿਆ ਦੁਨੀਆ ਦੇ ਅੰਦਰ ਅਗਰ ਤੈਨੂੰ ਮੰਜ਼ਲ ਤੇ ਕੋਈ ਪਹੁੰਚਾਉਣ ਵਾਲਾ ਹੈ ਉਹ ਕੇਵਲ ਤੇ ਕੇਵਲ ਗੁਰੂ ਹੈ ਗੁਰੂ ਤੋਂ ਬਿਨਾ ਤੈਨੂੰ ਮੰਜ਼ਲ ਤੇ ਕਿਸੇ ਨਹੀਂ ਪਹੁੰਚਾਉਣਾ ਮਤ ਸੋਚੀ ਦੁਨੀਆ ਦੇ ਅਏ ਜਿਹੜੇ ਬਾਬੇ ਤੈਨੂੰ ਅੱਜਕੱਲ ਸੱਚਖੰਡ ਦਿਖਾਉਂਦੇ ਨੇ ਨਾ ਤੇ ਇਹਨਾਂ ਦਾ ਸੱਚਖੰਡ ਕੋਈ ਨਹੀਂ ਨਾ ਆਪ ਨਹੀਂ ਖੁਦ ਜਾ ਚੱਕਣਾ ਤੈਨੂੰ ਕੀ ਲਜਣਗੇ